ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਔਰ ਵੈਸੇ ਵੀ ਮਾੜੇ ਅਨਸਰਾਂ ਨੂੰ ਚੈੱਕ ਚੁੱਕ ਕਰਨ ਦੇ ਰਿਗਾਰਡਿੰਗ ਪਹਿਲਾਂ ਅਸੀਂ ਬੱਸ ਸਟੈਂਡ, ਭੀੜ ਭੜੱਕੇ ਵਾਲੀਆਂ ਜਗ੍ਹਾ ਜਾਂ ਰੇਲਵੇ ਸਟੇਸ਼ਨ ਰੂਟੀਨ 'ਚ ਅੱਗੇ ਵੀ ਅਸੀਂ ਇਹ ਆਪਰੇਸ਼ਨਸ ਕਰਦੇ ਰਹਿੰਦੇ ਹਾਂ, ਤੇ ਉਸੇ ਦੇ ਰਿਗਾਰਡਿੰਗ ਅੱਜ ਇਹ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਜਿਹੜਾ ਹੈਗਾ ਅੱਜ ਆਪਰੇਸ਼ਨ ਸੀ ਸਾਡਾ।
ਜ਼ਿਲ੍ਹਾ ਸੰਗਰੂਰ ਦੇ ਐਸਐਸਪੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਧੂਰੀ ਐਸਪੀ ਮਨਦੀਪ ਸਿੰਘ ਦੀ ਯੋਗ ਅਗਵਾਈ ਹੇਠ ਚਲਾਏ ਗਏ CASO ਆਪਰੇਸ਼ਨ ਤਹਿਤ ਧੂਰੀ ਦੀਆਂ ਵੱਖ-ਵੱਖ ਥਾਵਾਂ ਤੇ ਬਰੀਕੀ ਨਾਲ ਚੈਕਿੰਗ ਕੀਤੀ ਗਈ। ਉੱਥੇ ਹੀ ਰੇਲਵੇ ਸਟੇਸ਼ਨਾਂ ਤੇ ਯਾਤਰੀਆਂ ਦੇ ਸਮਾਨ ਨੂੰ ਬਰੀਕੀ ਨਾਲ ਚੈੱਕ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਪੀ ਮਨਦੀਪ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਇਹ ਜਿਹੜਾ ਸਾਡੀ ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਪ੍ਰੋਸੈਸ ਚੱਲ ਰਿਹਾ। ਅਸੀਂ ਸਾਡੇ ਨਾਲ ਡਿਪਟੀ ਸਾਹਿਬ ਵੀ ਆਏ ਨੇ, ਨਾਲ ਫੋਰਸ ਏ ਆਰ ਪੀ ਔਰ ਹੋਰ ਥਾਣੇ ਦੀਆਂ ਫੋਰਸਾਂ ਲੈ ਕੇ ਅਸੀਂ ਇਹ ਸਾਰਾ ਚੈਕਿੰਗ ਕਰ ਰਹੇ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਔਰ ਵੈਸੇ ਵੀ ਮਾੜੇ ਅਨਸਰਾਂ ਨੂੰ ਚੈੱਕ ਚੁੱਕ ਕਰਨ ਦੇ ਰਿਗਾਰਡਿੰਗ ਪਹਿਲਾਂ ਅਸੀਂ ਬੱਸ ਸਟੈਂਡ, ਭੀੜ ਭੜੱਕੇ ਵਾਲੀਆਂ ਜਗ੍ਹਾ ਜਾਂ ਰੇਲਵੇ ਸਟੇਸ਼ਨ ਰੂਟੀਨ 'ਚ ਅੱਗੇ ਵੀ ਅਸੀਂ ਇਹ ਆਪਰੇਸ਼ਨਸ ਕਰਦੇ ਰਹਿੰਦੇ ਹਾਂ, ਤੇ ਉਸੇ ਦੇ ਰਿਗਾਰਡਿੰਗ ਅੱਜ ਇਹ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਜਿਹੜਾ ਹੈਗਾ ਅੱਜ ਆਪਰੇਸ਼ਨ ਸੀ ਸਾਡਾ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਮਾੜੇ ਅਨਸਰਾਂ ਨੂੰ ਕੋਈ ਚੇਤਾਵਨੀ ਨਹੀਂ ਜੀ। ਮਾੜੇ ਅਨਸਰਾਂ ਨੂੰ ਤੇ ਜੇ ਸਾਡੇ ਕੋਈ ਆਉਂਦਾ ਨੋਟਿਸ ਜਾਂ ਕੁਛ ਆਉਂਦਾ, ਉੱਤੇ ਜੋ ਵੀ ਲੀਗਲ ਹੈਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਚੇਤਾਵਨੀ ਕੋਈ ਮਾੜੇ ਅਨਸਰਾਂ ਨੂੰ ਪਤਾ ਵੀ ਜਿਹੜਾ ਕੋਈ ਮਾੜਾ ਕੰਮ ਕਰੂਗਾ ਉਹ ਬੁੱਕ ਹੋਏਗਾ ਹੀ ਹੋਏਗਾ।
ਸਰ, ਇੱਕ ਚਾਈਨਾ ਡੋਰ ਬਾਰੇ ਕੀ ਕਹਿਣਾ ਹੈ? ਜਿਵੇਂ ਤਿਉਹਾਰਾਂ ਦਾ ਨੇੜੇ ਆ ਚਾਈਨਾ, ਉਹਤੇ ਕਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾ ਰਿਹਾ?
ਚਾਈਨਾ ਡੋਰ ਤੇ ਬੈਨ ਹੈ ਜੀ, ਅਸੀਂ ਗਾਹੇ ਬਗਾਹੇ ਉਹਨਾਂ ਦੀ ਚੈਕਿੰਗ ਕਰਦੇ ਹਾਂ। ਚਾਈਨਾ ਡੋਰ ਤਾਂ ਜਿਹੜੀ ਹੈਗੀ ਉਹ ਕੋਈ ਵੀ ਅਲਾਉ ਨਹੀਂ ਕਰਦਾ।
ਅਗਰ ਕੋਈ ਵੇਚਦਾ ਫੜਿਆ ਗਿਆ, ਉੱਥੇ ਕਿਸ ਤਰ੍ਹਾਂ ਦੀ ਕਾਰਵਾਈ?
ਬਿਲਕੁਲ ਕਾਰਵਾਈ ਹੋਏਗੀ ਜੀ, ਜੋ ਵੀ ਲੀਗਲ ਵੇ ਨਾਲ ਕਾਰਵਾਈ ਹੈਗੀ ਹੈ, ਪਰਚਾ ਹੋਏਗਾ, ਕਾਰਵਾਈ ਹੋਏਗੀ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਔਰ ਵੈਸੇ ਵੀ ਮਾੜੇ ਅਨਸਰਾਂ ਨੂੰ ਚੈੱਕ ਚੁੱਕ ਕਰਨ ਦੇ ਰਿਗਾਰਡਿੰਗ ਪਹਿਲਾਂ ਅਸੀਂ ਬੱਸ ਸਟੈਂਡ, ਭੀੜ ਭੜੱਕੇ ਵਾਲੀਆਂ ਜਗ੍ਹਾ ਜਾਂ ਰੇਲਵੇ ਸਟੇਸ਼ਨ ਰੂਟੀਨ 'ਚ ਅੱਗੇ ਵੀ ਅਸੀਂ ਇਹ ਆਪਰੇਸ਼ਨਸ ਕਰਦੇ ਰਹਿੰਦੇ ਹਾਂ, ਤੇ ਉਸੇ ਦੇ ਰਿਗਾਰਡਿੰਗ ਅੱਜ ਇਹ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਜਿਹੜਾ ਹੈਗਾ ਅੱਜ ਆਪਰੇਸ਼ਨ ਸੀ ਸਾਡਾ।
ਜ਼ਿਲ੍ਹਾ ਸੰਗਰੂਰ ਦੇ ਐਸਐਸਪੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਧੂਰੀ ਐਸਪੀ ਮਨਦੀਪ ਸਿੰਘ ਦੀ ਯੋਗ ਅਗਵਾਈ ਹੇਠ ਚਲਾਏ ਗਏ CASO ਆਪਰੇਸ਼ਨ ਤਹਿਤ ਧੂਰੀ ਦੀਆਂ ਵੱਖ-ਵੱਖ ਥਾਵਾਂ ਤੇ ਬਰੀਕੀ ਨਾਲ ਚੈਕਿੰਗ ਕੀਤੀ ਗਈ। ਉੱਥੇ ਹੀ ਰੇਲਵੇ ਸਟੇਸ਼ਨਾਂ ਤੇ ਯਾਤਰੀਆਂ ਦੇ ਸਮਾਨ ਨੂੰ ਬਰੀਕੀ ਨਾਲ ਚੈੱਕ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਪੀ ਮਨਦੀਪ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਇਹ ਜਿਹੜਾ ਸਾਡੀ ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਪ੍ਰੋਸੈਸ ਚੱਲ ਰਿਹਾ। ਅਸੀਂ ਸਾਡੇ ਨਾਲ ਡਿਪਟੀ ਸਾਹਿਬ ਵੀ ਆਏ ਨੇ, ਨਾਲ ਫੋਰਸ ਏ ਆਰ ਪੀ ਔਰ ਹੋਰ ਥਾਣੇ ਦੀਆਂ ਫੋਰਸਾਂ ਲੈ ਕੇ ਅਸੀਂ ਇਹ ਸਾਰਾ ਚੈਕਿੰਗ ਕਰ ਰਹੇ ਹਾਂ।
ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਔਰ ਵੈਸੇ ਵੀ ਮਾੜੇ ਅਨਸਰਾਂ ਨੂੰ ਚੈੱਕ ਚੁੱਕ ਕਰਨ ਦੇ ਰਿਗਾਰਡਿੰਗ ਪਹਿਲਾਂ ਅਸੀਂ ਬੱਸ ਸਟੈਂਡ, ਭੀੜ ਭੜੱਕੇ ਵਾਲੀਆਂ ਜਗ੍ਹਾ ਜਾਂ ਰੇਲਵੇ ਸਟੇਸ਼ਨ ਰੂਟੀਨ 'ਚ ਅੱਗੇ ਵੀ ਅਸੀਂ ਇਹ ਆਪਰੇਸ਼ਨਸ ਕਰਦੇ ਰਹਿੰਦੇ ਹਾਂ, ਤੇ ਉਸੇ ਦੇ ਰਿਗਾਰਡਿੰਗ ਅੱਜ ਇਹ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਜਿਹੜਾ ਹੈਗਾ ਅੱਜ ਆਪਰੇਸ਼ਨ ਸੀ ਸਾਡਾ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਮਾੜੇ ਅਨਸਰਾਂ ਨੂੰ ਕੋਈ ਚੇਤਾਵਨੀ ਨਹੀਂ ਜੀ। ਮਾੜੇ ਅਨਸਰਾਂ ਨੂੰ ਤੇ ਜੇ ਸਾਡੇ ਕੋਈ ਆਉਂਦਾ ਨੋਟਿਸ ਜਾਂ ਕੁਛ ਆਉਂਦਾ, ਉੱਤੇ ਜੋ ਵੀ ਲੀਗਲ ਹੈਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਚੇਤਾਵਨੀ ਕੋਈ ਮਾੜੇ ਅਨਸਰਾਂ ਨੂੰ ਪਤਾ ਵੀ ਜਿਹੜਾ ਕੋਈ ਮਾੜਾ ਕੰਮ ਕਰੂਗਾ ਉਹ ਬੁੱਕ ਹੋਏਗਾ ਹੀ ਹੋਏਗਾ।
ਸਰ, ਇੱਕ ਚਾਈਨਾ ਡੋਰ ਬਾਰੇ ਕੀ ਕਹਿਣਾ ਹੈ? ਜਿਵੇਂ ਤਿਉਹਾਰਾਂ ਦਾ ਨੇੜੇ ਆ ਚਾਈਨਾ, ਉਹਤੇ ਕਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾ ਰਿਹਾ?
ਚਾਈਨਾ ਡੋਰ ਤੇ ਬੈਨ ਹੈ ਜੀ। ਅਸੀਂ ਗਾਹੇ ਬਗਾਹੇ ਉਹਨਾਂ ਦੀ ਚੈਕਿੰਗ ਕਰਦੇ ਹਾਂ। ਚਾਈਨਾ ਡੋਰ ਤਾਂ ਜਿਹੜੀ ਹੈਗੀ ਉਹ ਕੋਈ ਵੀ ਅਲਾਉ ਨਹੀਂ ਕਰਦਾ।
ਅਗਰ ਕੋਈ ਵੇਚਦਾ ਫੜਿਆ ਗਿਆ, ਉੱਥੇ ਕਿਸ ਤਰ੍ਹਾਂ ਦੀ ਕਾਰਵਾਈ?
ਬਿਲਕੁਲ ਕਾਰਵਾਈ ਹੋਏਗੀ ਜੀ, ਜੋ ਵੀ ਲੀਗਲ ਵੇ ਨਾਲ ਕਾਰਵਾਈ ਹੈਗੀ ਹੈ, ਪਰਚਾ ਹੋਏਗਾ, ਕਾਰਵਾਈ ਹੋਏਗੀ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਔਰ ਵੈਸੇ ਵੀ ਮਾੜੇ ਅਨਸਰਾਂ ਨੂੰ ਚੈੱਕ ਚੁੱਕ ਕਰਨ ਦੇ ਰਿਗਾਰਡਿੰਗ ਪਹਿਲਾਂ ਅਸੀਂ ਬੱਸ ਸਟੈਂਡ, ਭੀੜ ਭੜੱਕੇ ਵਾਲੀਆਂ ਜਗ੍ਹਾ ਜਾਂ ਰੇਲਵੇ ਸਟੇਸ਼ਨ ਰੂਟੀਨ 'ਚ ਅੱਗੇ ਵੀ ਅਸੀਂ ਇਹ ਆਪਰੇਸ਼ਨਸ ਕਰਦੇ ਰਹਿੰਦੇ ਹਾਂ, ਤੇ ਉਸੇ ਦੇ ਰਿਗਾਰਡਿੰਗ ਅੱਜ ਇਹ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਜਿਹੜਾ ਹੈਗਾ ਅੱਜ ਆਪਰੇਸ਼ਨ ਸੀ ਸਾਡਾ।
ਜ਼ਿਲ੍ਹਾ ਸੰਗਰੂਰ ਦੇ ਐਸਐਸਪੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਧੂਰੀ ਐਸਪੀ ਮਨਦੀਪ ਸਿੰਘ ਦੀ ਯੋਗ ਅਗਵਾਈ ਹੇਠ ਚਲਾਏ ਗਏ ਕਾਸੋ ਆਪਰੇਸ਼ਨ ਤਹਿਤ ਧੂਰੀ ਦੀਆਂ ਵੱਖ-ਵੱਖ ਥਾਵਾਂ ਤੇ ਬਰੀਕੀ ਨਾਲ ਚੈਕਿੰਗ ਕੀਤੀ ਗਈ। ਉੱਥੇ ਹੀ ਰੇਲਵੇ ਸਟੇਸ਼ਨਾਂ ਤੇ ਯਾਤਰੀਆਂ ਦੇ ਸਮਾਨ ਨੂੰ ਬਰੀਕੀ ਨਾਲ ਚੈੱਕ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਪੀ ਮਨਦੀਪ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਇਹ ਜਿਹੜਾ ਸਾਡੀ ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਪ੍ਰੋਸੈਸ ਚੱਲ ਰਿਹਾ। ਅਸੀਂ ਸਾਡੇ ਨਾਲ ਡਿਪਟੀ ਸਾਹਿਬ ਵੀ ਆਏ ਨੇ, ਨਾਲ ਫੋਰਸ ਏਆਰਪੀ ਔਰ ਹੋਰ ਥਾਣੇ ਦੀਆਂ ਫੋਰਸਾਂ ਲੈ ਕੇ ਅਸੀਂ ਇਹ ਸਾਰਾ ਚੈਕਿੰਗ ਕਰ ਰਹੇ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਔਰ ਵੈਸੇ ਵੀ ਮਾੜੇ ਅਨਸਰਾਂ ਨੂੰ ਚੈੱਕ ਚੁੱਕ ਕਰਨ ਦੇ ਰਿਗਾਰਡਿੰਗ ਪਹਿਲਾਂ ਅਸੀਂ ਬੱਸ ਸਟੈਂਡ, ਭੀੜ ਭੜੱਕੇ ਵਾਲੀਆਂ ਜਗ੍ਹਾ ਜਾਂ ਰੇਲਵੇ ਸਟੇਸ਼ਨ ਰੂਟੀਨ 'ਚ ਅੱਗੇ ਵੀ ਅਸੀਂ ਇਹ ਆਪਰੇਸ਼ਨਸ ਕਰਦੇ ਰਹਿੰਦੇ ਹਾਂ, ਤੇ ਉਸੇ ਦੇ ਰਿਗਾਰਡਿੰਗ ਅੱਜ ਇਹ ਰੇਲਵੇ ਸਟੇਸ਼ਨ ਦੀ ਚੈਕਿੰਗ ਦਾ ਜਿਹੜਾ ਹੈਗਾ ਅੱਜ ਆਪਰੇਸ਼ਨ ਸੀ ਸਾਡਾ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਮਾੜੇ ਅਨਸਰਾਂ ਨੂੰ ਕੋਈ ਚੇਤਾਵਨੀ ਨਹੀਂ ਜੀ। ਮਾੜੇ ਅਨਸਰਾਂ ਨੂੰ ਤੇ ਜੇ ਸਾਡੇ ਕੋਈ ਆਉਂਦਾ ਨੋਟਿਸ ਜਾਂ ਕੁਛ ਆਉਂਦਾ, ਉੱਤੇ ਜੋ ਵੀ ਲੀਗਲ ਹੈਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਚੇਤਾਵਨੀ ਕੋਈ ਮਾੜੇ ਅਨਸਰਾਂ ਨੂੰ ਪਤਾ ਵੀ ਜਿਹੜਾ ਕੋਈ ਮਾੜਾ ਕੰਮ ਕਰੂਗਾ ਉਹ ਬੁੱਕ ਹੋਏਗਾ ਹੀ ਹੋਏਗਾ।
ਸਰ, ਇੱਕ ਚਾਈਨਾ ਡੋਰ ਬਾਰੇ ਕੀ ਕਹਿਣਾ ਹੈ? ਜਿਵੇਂ ਤਿਉਹਾਰਾਂ ਦਾ ਨੇੜੇ ਆ ਚਾਈਨਾ, ਉਹਤੇ ਕਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾ ਰਿਹਾ?
ਚਾਈਨਾ ਡੋਰ ਤੇ ਬੈਨ ਹੈ ਜੀ। ਅਸੀਂ ਗਾਹੇ ਬਗਾਹੇ ਉਹਨਾਂ ਦੀ ਚੈਕਿੰਗ ਕਰਦੇ ਹਾਂ। ਚਾਈਨਾ ਡੋਰ ਤਾਂ ਜਿਹੜੀ ਹੈਗੀ ਉਹ ਕੋਈ ਵੀ ਅਲਾਉ ਨਹੀਂ ਕਰਦਾ।
ਅਗਰ ਕੋਈ ਵੇਚਦਾ ਫੜਿਆ ਗਿਆ, ਉੱਥੇ ਕਿਸ ਤਰ੍ਹਾਂ ਦੀ ਕਾਰਵਾਈ?
ਬਿਲਕੁਲ ਕਾਰਵਾਈ ਹੋਏਗੀ ਜੀ, ਜੋ ਵੀ ਲੀਗਲ ਵੇ ਨਾਲ ਕਾਰਵਾਈ ਹੈਗੀ ਹੈ, ਪਰਚਾ ਹੋਏਗਾ, ਕਾਰਵਾਈ ਹੋਏਗੀ।